ਦੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਸੁਸ਼ੀਲ ਢਿੰਗੜਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇੱਕ ਕਣਕ ਦਾ ਟਰੱਕ, ਕਣਕ ਤੇ ਦਾਲ ਮੀਨਾ ਐਰੀ ਡਿਪੂ ਤੇ ਇਹ ਪਹੁੰਚੀ ਆ। ਜਿਹੜੀ ਮੀਨਾ ਐਰੀ ਡਿਪੂ ਤੇ ਇਹ ਕਣਕ ਪਹੁੰਚੀ ਆ, ਜਿਹੜੀ ਕਣਕ ਇਹ ਮਿਲਣੀ ਆ ਕੇਂਦਰ ਸਰਕਾਰ ਵੱਲੋਂ ਪੰਦਰਾਂ ਕਿਲੋ ਪਰ ਜੀ ਦੇ ਹਿਸਾਬ ਨਾਲ ਅਤੇ ਉਸ ਤੋਂ ਬਾਅਦ ਤਿੰਨ ਕਿਲੋ ਤਿੰਨ ਕਿਲੋ ਹਰੇਕ ਪਰਿਵਾਰ ਨੂੰ ਦਾਲ ਮਿਲਣੀ ਆ। ਸਾਡੇ ਨਾਲ ਮੌਜੂਦ ਨੇ ਅ, ਸ਼੍ਰੀ ਦਲਜੀਤ ਜੀ, ਇਹਨਾਂ ਕੋਲ ਪੁੱਛਦੇ ਆ। ਹਾਂਜੀ ਸਰ, ਕੀ ਨਾਂ ਜੀ?
ਦਲਜੀਤ ਸਿੰਘ।
ਹਾਂ ਸਰ ਜੀ, ਕਿੰਨੀ ਇਸ ਮੀਨਾ ਐਰੀ ਡਿਪੂ ਤੇ ਕਿੰਨੀ ਕਣਕ ਆਈ ਟੋਟਲ?
ਇੱਥੇ ਜੀ ਇੱਕ ਸੌ ਸੰਤਾਲੀ ਕੁਇੰਟਲ ਕਣਕ ਆਈ ਆ ਜੀ, ਜੋ ਕਿ ਦੋ ਸੌ ਚੁਰੰਜਾ ਪਰਿਵਾਰਾਂ ਲਈ ਹੈ ਜੀ।
ਜੀ
ਇਹਦੇ ਵਿੱਚ ਆਪਾਂ ਕਣਕ ਜਿਹੜੀ ਆ ਪਰ ਮੈਂਬਰ ਪੰਦਰਾਂ ਕਿਲੋ ਦੇਣੀ ਹੈ ਜੀ, ਤੇ ਦਾਲ ਜਿਹੜੀ ਹੈ ਜੀ ਉਹ ਤਿੰਨ ਕਿਲੋ ਪਰ ਪਰਿਵਾਰ ਦੇਣੀ ਹੈ ਜੀ।
ਜੀ ਜੀ
ਇਹ ਤਿੰਨ ਮਹੀਨਿਆਂ ਦਾ ਰਾਸ਼ਨ ਹੈ ਜੀ।
ਜੀ, ਇਹ ਤਿੰਨ ਮਹੀਨਿਆਂ ਦਾ ਰਾਸ਼ਨ ਆ, ਇਹ ਤੁਸੀਂ ਸਪੈਸ਼ਲ ਇਸ ਡਿਪੂ ਤੇ ਅ, ਮੀਨਾ ਐਰੀ ਡਿਪੂ ਤੇ ਲੈ ਕੇ ਆਏ ਜੀ।
ਮੀਨਾ ਐਰੀ ਦੇ ਡਿਪੂ ਤੇ, ਹਾਂਜੀ, ਇਹ ਵੰਡ ਰਿਹਾ ਜੀ।
ਇਹ ਲੋੜਵੰਦਾਂ ਸਾਰਿਆਂ ਨੂੰ, ਜਿਹੜੇ ਲੋੜਵੰਦ ਜਿਨ੍ਹਾਂ ਦੇ ਸਮਾਰਟ ਕਾਰਡ ਬਣਨੇ ਆ, ਉਹਨਾਂ ਨੂੰ ਮਿਲੇਗੀ।
ਹਾਂਜੀ ਹਾਂਜੀ, ਉਹਨਾਂ ਨੂੰ ਜੀ ਮਿਲੇਗੀ।
ਮਿਹਰਬਾਨੀ ਜੀ। ਤੇ ਅਸੀਂ ਦਲਜੀਤ ਜੀ ਸਾਡੇ ਨਾਲ ਤੇ ਵਿਖਾਣਾ ਚਾਹੁੰਦੇ ਹਾਂ ਕਿ ਦਾਲ ਔਰ ਕਣਕ ਇੱਥੇ ਵੰਡ ਹੋ ਰਹੀ ਆ, ਕਣਕ ਵੰਡ ਹੋ ਰਹੀ ਆ। ਕਣਕ ਪਰ ਜੀ ਪੰਦਰਾਂ ਕਿਲੋ, ਦਾਲ ਇੱਕ ਪਰਿਵਾਰ ਨੂੰ ਤਿੰਨ ਕਿਲੋ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਇਹਨਾਂ ਦਾ ਪਹਿਲਾਂ ਕਰਾ ਦਿੰਦੇ ਆ ਜੀ।
ਕੀ ਨਾਂ ਜੀ ਤੁਹਾਡਾ?
ਊਸ਼ਾ ਰਾਣੀ।
ਤੁਹਾਨੂੰ ਕਣਕ ਮਿਲ ਗਈ ਜੀ?
ਹਾਂਜੀ।
ਅਹ ਕਿੰਨੀ ਕਣਕ ਮਿਲੀ ਆ ਜੀ?
ਸੱਠ ਕਿੱਲੋ।
ਸੱਠ ਕਿਲੋ। ਦਾਲ ਵੀ ਮਿਲ ਰਹੀ ਹੈ ਜੀ?
ਹਾਂਜੀ, ਦਾਲ ਲੈਣ ਗਿਆ ਮੁੰਡਾ।
ਦਾਲ ਦਾਲ ਲੈਣ ਗਿਆ ਜੀ। ਤੇ ਕੀ ਕਹਿਣਾ ਜੀ ਤੁਹਾਡਾ ਗੌਰਮੈਂਟ ਨੂੰ, ਜਿਹੜੀ ਇਹ ਕੋਈ ਸਰਕਾਰ ਵੱਲੋਂ ਤੁਹਾਨੂੰ ਰਾ- ਇਹ ਰਾਸ਼ਨ ਮਿਲਿਆ?
ਠੀਕ ਹੈ।
ਹਾਂ,
ਹਾਂਜੀ, ਕਹਿ ਰਹੀ ਮਿਲ ਗਿਆ।
ਮਿਲ ਗਿਆ ਜੀ, ਵਧੀਆ ਜੀ। ਹਾਂ, ਨਾ ਜੀ ਤੁਹਾਡਾ?
ਹਰਵਿੰਦਰ ਕੁਮਾਰੀ ਮੇਰਾ ਨਾਮ।
ਹਾਂ, ਤੇ ਕਣਕ ਤੁਹਾਨੂੰ ਮਿਲ ਚੁੱਕੀ ਜੀ ਗੌਰਮੈਂਟ ਵੱਲੋਂ?
ਹਾਂਜੀ, ਮਿਲ ਗਈ। ਸੱਠ ਕਿੱਲੋ ਕਣਕ ਹੈ, ਤਿੰਨ ਕਿੱਲੋ ਦਾਲ ਹੈ।
ਠੀਕ ਜੀ।
ਹਾਂਜੀ,
ਇਹ ਕੇਂਦਰ ਸਰਕਾਰ ਵੱਲੋਂ ਮਿਲੀ ਹੈ ਤੁਹਾਨੂੰ। ਹਾਂ, ਇਹ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਅਸੀਂ ਬਹੁਤ ਬਹੁਤ ਧੰਨਵਾਦ ਬਹੁਤ ਵਧੀਆ ਲੱਗਦਾ ਸਾਨੂੰ। ਅਸੀਂ ਜਿੱਦਣ ਦਾ ਲੋਕਡਾਊਨ ਹੋਇਆ, ਅਸੀਂ ਭੁੱਖੇ ਨਹੀਂ ਸੁੱਤੇ ਹੈਗੇ ਉਦੋਂ ਦੇ।
ਠੀਕ ਠੀਕ ਹੈ ਜੀ,
ਹਾਂਜੀ, ਸਾਨੂੰ ਰਾਸ਼ਨ ਮਿਲਦਾ, ਪ੍ਰੋਪਰ ਮਿਲਦਾ ਆ।
ਠੀਕ
ਅਸੀਂ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਠੀਕ।
ਜੀ।